ਪਿਛਲੇ ਦੋ ਸਾਲਾਂ ਤੋਂ ਸੀਵਰੇਜ ਬਲਾਕ ਤੋਂ ਪਰੇਸ਼ਾਨ ਲੋਕਾਂ ਨੂੰ ਹੁਣ ਨਿਜਾਤ ਮਿਲਣ ਵਾਲੀ ਹੈ। ਅੱਜ ਨਗਰ ਪੰਚਾਇਤ ਤੇ ਪ੍ਰਸ਼ਾਸਨਿਕ ਅਧਿਕਾਰੀਆਂ ਦੀ ਵੱਡੀ ਕੋਸ਼ਿਸ਼ ਤੋਂ ਬਾਅਦ ਅੱਜ ਸਫਲਤਾ ਮਿਲੀ ਹੈ। ਅੱਜ ਜਿਹੜਾ ਟੈਂਡਰ ਲੱਗਿਆ ਸੀ ਉੱਨੀ ਲੱਖ ਦਾ, ਉਹਦੇ ਵਿੱਚ ਸੁਪਰ ਸੱਕਰ ਮਸ਼ੀਨਾਂ ਜਿਹੜੀਆਂ ਇੱਥੇ ਪਹੁੰਚ ਗਈਆਂ ਹੈ। ਤੇ ਅੱਜ ਇਸ ਵੀਡੀਓ ਨੂੰ ਪੂਰੀ ਵੇਖ ਕੇ ਸ਼ੇਅਰ ਕਰਿਓ ਤੇ ਤੇ ਕਿਵੇਂ ਦਾ ਲੱਗਿਆ ਇਹ ਉਪਰਾਲਾ, ਇਸ ਤੇ ਕਮੈਂਟ ਜ਼ਰੂਰ ਕਰਿਓ। ਆਓ ਫਿਰ ਵੇਖਦੇ ਹਾਂ ਪੂਰੀ ਵੀਡੀਓ।
ਸਾਰੇ ਸ਼ਹਿਰ ਨਿਵਾਸੀਆਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਵੀ ਅਸੀਂ ਸੀਵਰ ਬਿਲਕੁਲ ਅੱਛੀ ਤਰ੍ਹਾਂ ਸਾਫ਼ ਕਰਾਵਾਂਗੇ।
ਮੈਂ ਸਾਰੇ ਮੇਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਲੇਬਰ ਦਾ, ਜਿਹੜੇ ਇਹਦੇ ਵਿੱਚ ਵੜ ਕੇ ਇਹਦੀ ਸਫਾਈ ਕਰਨਗੇ।
ਤੇ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਸ਼ਹਿਰ ਲਈ ਇਹੋ ਜਿਹੀਆਂ ਮਸ਼ੀਨਾਂ ਆਪਦੀਆਂ ਤਿਆਰ ਕਰਕੇ ਇਹ ਸਮੱਸਿਆ ਕਦੇ ਨਹੀਂ ਆਉਣ ਦੇਵਾਂਗੇ ਜੀ।
ਇਹ ਜੋ ਟੈਂਡਰ ਹੈ ਸਾਢੇ ਉੱਨੀ ਲੱਖ ਦਾ ਲੱਗਿਆ ਜੀ, ਜਿਸ ਦੇ ਲਈ ਇਹ ਆਪਣੇ ਪਹਿਲਾਂ ਐਮਸੀ ਦੇ ਇਲੈਕਸ਼ਨ ਹੋਏ ਆ, ਉਦੋਂ ਵੀ ਲੱਗ ਚੁੱਕਿਆ ਸੀ ਇਹ, ਪਰ ਚੋਣ ਜਾਬਤੇ ਕਾਰਨ ਰੁਕਣਾ ਪਿਆ, ਤਾਂ ਕਰਕੇ ਮਸ਼ੀਨਾਂ ਆਉਣ 'ਚ ਲੇਟ ਹੋ ਗਈ।
ਇਹ ਜਿਹੜੀ ਮਸ਼ੀਨ ਹੈ, ਇਹ ਸੁਪਰ ਸੱਕਰ ਨਾਂ ਦੀ ਮਸ਼ੀਨ ਆਈ ਹੈ, ਜਿਹਦੇ ਨਾਲ ਇਹ ਸਾਰੇ ਜਿੰਨੇ ਵੀ ਸੀਵਰੇਜ ਬਲਾਕ ਸੀ ਉਹਦੇ ਨਾਲ ਇੱਕ ਵਾਰ ਸਾਫ਼ ਹੋਣਗੇ। ਸਫਾਈ ਦਾ ਜਿਹੜਾ ਇਹ ਕੰਮ ਹੈ ਉਹ ਸ਼ੁਰੂ ਹੋ ਚੁੱਕਿਆ ਹੈ। ਇਹਦੇ ਨਾਲ ਹੀ ਇੱਥੇ ਸਭ ਤੋਂ ਪਹਿਲਾਂ ਇੱਥੇ ਜਈ ਸਾਹਿਬ ਖੜੇ ਆ, ਜਈ ਸਾਹਿਬ ਨਾਲ ਅਸੀਂ ਇੱਕ ਵਾਰੀ ਗੱਲ ਕਰਾਂਗੇ। ਜਨਾਬ, ਇਹ ਜਿਹੜੀ ਸੁਪਰ ਸੱਕਰ ਮਸ਼ੀਨ ਆਈ ਆ, ਇਹਦੇ ਨਾਲ ਕਿੰਨੇ ਕੁ ਪਰਸੈਂਟ ਹੱਲ ਹੋ ਜਾਊਗਾ?
ਇਹ ਨਾ ਜਿਹੜੇ ਹੜ੍ਹ ਪ੍ਰਭਾਵਿਤ ਏਰੀਏ ਹੈ, ਉਹਨਾਂ ਵਿੱਚ ਆਪਾਂ ਨੇ ਸੁਪਰ ਸੱਕਰ ਮਸ਼ੀਨ ਲਾਈ ਹੈਗੀ, ਆਪਾਂ ਨੂੰ ਸੌ ਪਰਸੈਂਟ ਰਿਲੀਫ ਮਿਲੂਗਾ ਇਹਦੇ ਨਾਲ।
ਤੇ ਇਹ ਇਹ ਜਿਹੜੀ ਆ, ਇਹ ਕਿਹੜੇ ਕਿਹੜੇ ਏਰੀਏ ਦੇ ਵਿੱਚ ਜਾਊਗੀ?
ਇਹ ਨਾ ਇੱਕ ਸਾਧੂ ਵਾਲਾ ਰੋਡ, ਖੈਰਾ ਰੋਡ ਤੇ ਹਨੂਮਾਨ ਮੰਦਿਰ ਜੀ ਦੀ ਬੈਕ ਸਾਈਡ, ਇਹ ਸਾਰੇ ਏਰੀਏ ਹੜ੍ਹ ਪ੍ਰਭਾਵਿਤ ਸੀਗੇ, ਇਹਨਾਂ ਵਿੱਚ ਆਪਾਂ ਸੁਪਰ ਸੱਕਰ ਚਲਾ ਰਹੇ ਹਾਂ।
ਅੱਜ ਜਿਹੜਾ ਇਹ ਪਹਿਲ ਕਦਮੀ ਹੋਈ ਆ, ਕਿਵੇਂ ਵੇਖਦੇ ਹੋ?
ਇਹ ਬਹੁਤ ਵਧੀਆ ਕੰਮ ਹੋਇਆ ਜੀ। ਇਹ ਸਾਡੀ ਡਿਮਾਂਡ ਕੋਈ ਤਿੰਨ ਚਾਰ ਸਾਲਾਂ ਤੋਂ ਸੀ। ਜਦੋਂ ਘੱਗਰ ਦਾ ਪਾਣੀ ਆਇਆ ਸੀ, ਉਦੋਂ ਇਹਦੇ ਵਿੱਚ ਮਿੱਟੀ, ਇੱਟਾਂ, ਰੋੜੇ ਸੀਵਰੇਜ ਦੇ ਵਿੱਚ ਫਸ ਗਏ। ਸੋ ਸੁਪਰ ਸੱਕਰ ਮਸ਼ੀਨ ਸਾਡੇ ਐਮਐਲਏ ਦੀ ਕੋਸ਼ਿਸ਼ ਕਰਕੇ, ਗੁਰਪ੍ਰੀਤ ਸਿੰਘ ਬਾਨਾਲੀ ਦੀ ਕਰਕੇ ਅੱਜ ਆਈ ਹੈ। ਸਾਰੇ ਐਮਸੀ ਸਾਹਿਬਾਨ ਸਾਡੇ ਇੱਥੇ ਖੜੇ ਆ। ਇਹ ਬਹੁਤ ਵਧੀਆ ਹੈ। ਅਗਰ ਇਹ ਸਫਾਈ ਹੁੰਦੀ ਹੈ, ਜੋ ਗੰਦ ਹੈ ਜਾਂ ਮੁਸ਼ਕ ਹੈ ਸਰਦੂਲਗੜ੍ਹ ਦੀ, ਇਹ ਦੂਰ ਹੋ ਜੂ। ਮੈਂ ਸਾਰੇ ਮੇਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਲੇਬਰ ਦਾ, ਜਿਹੜੇ ਇਹਦੇ ਵਿੱਚ ਵੜ ਕੇ ਇਹਦੀ ਸਫਾਈ ਕਰਨਗੇ।
ਬਿਲਕੁਲ, ਇੱਕ ਜੇ ਵੱਡਾ ਮਸਲਾ ਵੇਖੀਏ ਤਾਂ ਜਿਹੜਾ ਰੋਡ ਦੇ ਸਾਈਡ ਤੇ ਜਿਹੜਾ ਨਾਲੇ ਬਣੇ ਹੋਏ ਆ, ਡਰੇਨ ਨਾਲੇ, ਉਹਨਾਂ ਦਾ ਵੀ ਕੁਝ ਪੈਂਡਿੰਗ ਆ ਕੰਮ, ਉਹਦਾ ਵਾਸਤੇ ਵੀ ਨਗਰ ਪੰਚਾਇਤ ਕੋਈ ਕੋਸ਼ਿਸ਼ ਕਰ ਰਹੀ ਹੈ?
ਜਿਹੜੇ ਨਾਲੇ ਬਣੇ ਆ, ਸਾਡੀ ਕੋਸ਼ਿਸ਼ ਹੈ ਵੀ ਉਹਦੇ ਵਿੱਚੋਂ ਵੀ ਅਸੀਂ ਜਿਵੇਂ ਇਹ ਗੰਦ ਕੱਢਿਆ, ਇਸ ਤਰੀਕੇ ਨਾਲ ਕਢਾਵਾਂਗੇ ਵੀ ਜਿਹੜੇ ਉਹ ਨਾਲੇ ਇੱਕ ਵਾਰੀ ਸਾਫ਼ ਹੋ ਜਾਣ।
ਬਿਲਕੁਲ। ਐਮਸੀ ਸਾਹਿਬ, ਜੇ ਦੇਖਿਆ ਜਾਵੇ ਤਾਂ ਕਈ ਵਾਰਡ ਦੇ ਵਿੱਚ ਜਿਹੜਾ ਕੂੜਾ ਕਰਕਟ, ਉਹਦਾ ਵੀ ਬਹੁਤ ਵੱਡੀ ਸਮੱਸਿਆ, ਇਹਦੇ ਬਾਰੇ ਕੀ ਕਰ ਰਹੇ ਹੋ?
ਦੇਖੋ ਜੀ, ਸ਼ਹਿਰ ਦੀ ਜਦੋਂ ਦੀ ਕਮੇਟੀ ਬਣੀ ਹੈ ਉਦੋਂ ਤੋਂ ਸਾਡੀ ਕਮੇਟੀ ਦਾ ਖਾਸ ਕਰਕੇ ਇਸ ਚੀਜ਼ 'ਤੇ ਧਿਆਨ ਹੈ ਵੀ ਸਾਫ਼ ਸਫਾਈ ਵਾਲੇ ਪਾਸੇ ਅਸੀਂ ਸਾਰੇ ਜਣੇ ਇਸ ਸਾਫ਼ ਸਫਾਈ ਵਾਲੇ ਪਾਸੇ ਲੱਗੇ ਹੋਏ ਹਾਂ। ਜਿਵੇਂ ਤੁਸੀਂ ਅੱਜ ਦੇਖਿਆ ਹੈਗਾ, ਜਿਹੜੀ ਸੀਵਰ ਦੀ ਮੇਨ ਸਮੱਸਿਆ ਬੰਦ ਸੀਗੀ, ਇਹ ਸਾਡੇ ਐਮ ਐਲ ਏ ਸਾਹਿਬ ਦੇ ਸਹਿਯੋਗ ਨਾਲ ਜੇ ਟੈਂਡਰ ਲੱਗਿਆ ਸੀ ਅਠਾਰਾਂ ਲੱਖ ਦਾ, ਉਹ ਅੱਜ ਕੰਮ ਸ਼ੁਰੂ ਹੋ ਗਿਆ ਤੇ ਅਸੀਂ ਵਿਸ਼ਵਾਸ ਵੀ ਦਿਵਾਉਂਦੇ ਹਾਂ ਸ਼ਹਿਰ ਵਾਸੀਆਂ ਨੂੰ ਵੀ ਤੇ ਵਾਰਡ ਵਾਸੀਆਂ ਨੂੰ ਵੀ। ਦੋ ਨੰਬਰ ਵਾਰਡ ਹੈ, ਤਿੰਨ ਨੰਬਰ ਹੈ, ਬਾਰਾਂ ਨੰਬਰ ਹੈ, ਖੈਰਾ ਰੋਡ ਹੈ, ਵੀ ਸਾਰੇ ਜਿੰਨਾ ਵੀ ਸਿਲਟ ਜੰਮੀ ਹੋਈ ਹੈ ਇਹ ਸਾਰੀ ਕੱਢ ਕੇ ਸੀਵਰੇਜ ਬਹੁਤ ਵਧੀਆ ਤਰੀਕੇ ਨਾਲ ਚੱਲੂਗਾ। ਸੋ ਅਸੀਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਵੀ ਅਸੀਂ ਸੀਵਰ ਬਿਲਕੁਲ ਅੱਛੀ ਤਰ੍ਹਾਂ ਸਾਫ਼ ਕਰਾਵਾਂਗੇ।
ਇੱਕ ਬਾਈ ਦੀਪ, ਇੱਥੇ ਹੋਰ ਕਈ ਇੱਥੇ ਵਾਰਡ ਐਵੇਂ ਦੇ ਆ ਜਿੱਥੇ ਅਜੇ ਤੱਕ ਸੀਵਰੇਜ ਪਹੁੰਚਿਆ ਹੀ ਨਹੀਂਗਾ, ਉਹਦੇ ਬਾਰੇ ਕੀ ਕੋਈ ਨਗਰ ਪੰਚਾਇਤ ਕੀ ਕਰ ਰਹੀ ਆ?
ਸਤਿ ਸ਼੍ਰੀ ਅਕਾਲ ਨਿੱਕੂ ਜੀ। ਤੇ ਜਿਹੜੇ ਆਪਣੇ ਨਵੇਂ ਵਾਰਡ ਹੁਣ ਬਣੇ ਆ ਜੀ, ਉੱਥੇ ਜਿਹੜੇ ਸੀਵਰੇਜ ਨਹੀਂ ਬਣੇ ਤੇ ਬਹੁਤ ਹੀ ਜਲਦ ਅਸੀਂ ਕਮੇਟੀ 'ਚੋਂ ਮਤੇ ਪਾ ਕੇ ਤੇ ਬਣਾ ਰਹੇ ਆ। ਬਾਕੀ ਜੋ ਇਹ ਮਸ਼ੀਨਾਂ ਨੇ ਆਪਣਾ ਕੰਮ ਕਰਨ ਲਈ ਸ਼ਹਿਰ ਦੀ ਸਫਾਈ ਕਰੀ ਕਰਨ ਲਈ ਮੰਗਵਾਈਆਂ ਗਈਆਂ ਨੇ, ਐਮ ਐਲ ਏ ਸਾਹਿਬ ਦਾ ਬਹੁਤ ਧੰਨਵਾਦ ਜੀ। ਤੇ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਸ਼ਹਿਰ ਲਈ ਇਹੋ ਜਿਹੀਆਂ ਮਸ਼ੀਨਾਂ ਆਪਦੀਆਂ ਤਿਆਰ ਕਰਕੇ ਇਹ ਸਮੱਸਿਆ ਕਦੇ ਨਹੀਂ ਆਉਣ ਦੇਵਾਂਗੇ ਜੀ।
ਬਿਲਕੁਲ। ਗਰਗ ਸਾਹਿਬ, ਇੱਕ ਆਪਾਂ ਲਗਾਤਾਰ ਦੇਖ ਰਹੇ ਹਾਂ ਜਿਹੜੀਆਂ ਗਲੀਆਂ ਦੇ ਵਿੱਚ ਖਾਲੇ ਬਣੇ ਹੋਏ ਆ, ਉਹਦੇ ਵਿੱਚ ਜਿਹੜੀ ਜਿੰਨਾ ਵੀ ਉਹਦੇ ਵਿੱਚ ਚਿੱਕੜ ਖੋਬਾ ਜਦੋਂ ਉਹ ਬਾਹਰ ਕੱਢਦੇ ਆ, ਉਹਦਾ ਬਹੁਤ ਜ਼ਿਆਦਾ ਵੱਡਾ ਇੱਕ ਨੁਕਸਾਨ ਆ, ਬਹੁਤ ਜ਼ਿਆਦਾ ਗੰਦਗੀ ਫੈਲਦੀ, ਉਹਦੇ ਬਾਰੇ ਕੋਈ ਕੀ ਮਸਲਾ ਹੱਲ ਕਰ ਰਹੇ ਹੋ?
ਉਹਦੇ ਬਾਰੇ ਨਾ ਅਸੀਂ ਇੱਕ ਤਜਰਬਾ ਕੀਤਾ ਸੀਗਾ। ਅਸੀਂ ਇੱਕ ਨਾ ਛੋਟੀ ਸੁਪਰ ਸ਼ੱਕਰ ਮਸ਼ੀਨ ਮੰਗਵਾ ਕੇ ਉਹਨੂੰ ਸੱਕ ਕਰਨ ਦੀ ਕੋਸ਼ਿਸ਼ ਕੀਤੀ ਸੀਗੀ। ਉਹ ਸਾਡਾ ਵੀਹ ਪੱਚੀ ਪਰਸੈਂਟ ਸਕਸੈਸ ਰਿਹਾ। ਉਹਦੇ ਵਿੱਚ ਕੁਝ ਅਮੈਂਡਮੈਂਟਸ ਚੇਂਜਸ ਕਰਕੇ ਅਸੀਂ ਨਾ ਕੋਈ ਸੁਪਰ ਸ਼ੱਕਰ ਮਸ਼ੀਨ ਕੁਛ ਇਸ ਤਰ੍ਹਾਂ ਦੀ ਦੇਖ ਰਹੇ ਹਾਂ ਜਾਂ ਤਜਰਬਾ ਕਰ ਰਹੇ ਹਾਂ ਵੀ ਜਿਹੜੀ ਉਹ ਨਾ ਸਮੇਤ ਗਾਰ ਨਾਲੀਆਂ ਚੋਂ ਹੀ ਲੈ ਜੇ ਤੇ ਜਿਹੜੀ ਉਹਨੂੰ ਬਾਹਰ ਕੱਢਣ ਦੀ ਆਪਾਂ ਨੂੰ ਲੋੜ ਹੀ ਨਾ ਪਵੇ, ਜਿਹਦੇ ਵਿੱਚ ਲੋਕਾਂ ਦੇ ਮੰਨ ਲਓ ਸਾਧਨ ਟੱਪਦੇ ਨੇ ਜਾਂ ਜਿਵੇਂ ਬੱਚੇ ਸਕੂਲ ਜਾਂਦੇ ਨੇ ਉਹਨਾਂ ਦੇ ਪੈਰ ਵੱਜਦੇ ਨੇ, ਉਹਦੇ ਨਾਲ ਇਹ ਮਸਲਾ ਹੀ ਨਾ ਆਵੇ ਵੀ ਉਹ ਸਾਰੀ ਸਮੇਤ ਗਾਰ ਹੀ ਇੱਥੋਂ ਲੈ ਜੇ ਤੇ ਜਿਹੜਾ ਆਪਣਾ ਕੋਈ ਪੁਆਇੰਟ ਹੈ ਉੱਥੇ ਉਹਨੂੰ ਡਿਸਟਰੋਏ ਕਰ ਦੇ।
ਬਿਲਕੁਲ, ਧੰਨਵਾਦ ਜੀ।
ਕਿ ਜਿਹੜੀ ਤੁਸੀਂ ਇਹ ਕਵਰੇਜ ਕਰ ਰਹੇ ਹੋ, ਤੇ ਨਾਲ ਹੀ ਅਸੀਂ ਧੰਨਵਾਦ ਕਰਦੇ ਹਾਂ ਸਾਡੇ ਐਮ ਐਲ ਏ ਸਾਹਿਬ ਸਰਦਾਰ ਗੁਰਪ੍ਰੀਤ ਸਿੰਘ ਬਣਾਵਾਲੀ ਦਾ ਕਿ ਜਿਨ੍ਹਾਂ ਨੇ ਸ਼ਹਿਰ ਦੀ ਮੰਗ ਨੂੰ ਦੇਖਦੇ ਹੋਏ ਤੇ ਸਾਡੀ ਬੇਨਤੀ ਨੂੰ ਮਨਜ਼ੂਰ ਕਰਦੇ ਹੋਏ ਇਹ ਜੋ ਟੈਂਡਰ ਹੈ ਸਾਢੇ ਉੱਨੀ ਲੱਖ ਦਾ ਲੱਗਿਆ ਜੀ, ਜਿਸ ਦੇ ਲਈ ਇਹ ਆਪਣੇ ਪਹਿਲਾਂ ਐਮ ਸੀ ਦੇ ਇਲੈਕਸ਼ਨ ਹੋਏ ਆ ਉਦੋਂ ਵੀ ਲੱਗ ਚੁੱਕਿਆ ਸੀ ਇਹ, ਪਰ ਚੋਣ ਜਾਬਤੇ ਕਾਰਨ ਰੁਕਣਾ ਪਿਆ, ਤਾਂ ਕਰਕੇ ਮਸ਼ੀਨਾਂ ਆਉਣ 'ਚ ਲੇਟ ਹੋ ਗਈ। ਸੋ ਚਲੋ ਸਮਾਂ ਤਾਂ ਲੱਗ ਗਿਆ, ਪਰ ਇਹ ਮਸ਼ੀਨਾਂ ਆ ਗਈਆਂ ਜੀ। ਇਹ ਸਾਰੇ ਵਾਰਡ ਦੀ ਸਫਾਈ ਬਹੁਤ ਸੁਚੱਜੇ ਢੰਗ ਨਾਲ ਹੋਊਗੀ, ਕਿਉਂਕਿ ਇੱਥੋਂ ਦੀ ਲੰਘਣ ਵਾਲੇ ਇਕੱਲੇ ਵਾਰਡ ਨੰਬਰ ਦੋ ਨੂੰ ਹੀ ਦਿੱਕਤ ਨਹੀਂ ਸੀ, ਸਾਧੂ ਵਾਲੇ ਦੀ ਜੋ ਲੋਕ ਸੀ ਉਹ ਵੀ ਬਹੁਤ ਤੰਗ ਸੀ, ਫੂਸ ਮੰਡੀ ਦੇ ਲੋਕਾਂ ਨੂੰ ਵੀ ਦਿੱਕਤ ਆਉਂਦੀ ਸੀ। ਤੇ ਨਾਲ ਹੀ ਨਿੱਕੂ ਜੀ, ਜਿਹੜਾ ਤੁਸੀਂ ਸਵਾਲ ਕੀਤਾ ਵੀ ਆਪਾਂ ਜਿਹੜੇ ਨਜਾਇਜ਼ ਕਬਜ਼ਿਆਂ ਵਾਲੀ ਗੱਲ ਹੈ ਤੇ ਸਫਾਈ ਵਾਲੀ ਹੈ, ਸਫਾਈ ਦੇ ਲਈ ਸਾਡੇ ਐਮ ਸੀ ਸਾਹਿਬਾਨ ਸਾਰੇ ਖੜ੍ਹੇ ਨੇ, ਪ੍ਰਧਾਨ ਜੀ ਖੜ੍ਹੇ ਨੇ ਸਾਡੇ ਪ੍ਰੇਮ ਗਰਗ ਜੀ, ਤੇ ਪਹਿਲੇ ਦਿਨ ਤੋਂ ਹੀ ਜਦੋਂ ਦੀ ਕਮੇਟੀ ਬਣੀ ਆ, ਸਫਾਈ ਤੇ ਅਸੀਂ ਗਰਾਊਂਡ ਲੈਵਲ ਤੇ ਚੱਲ ਰਹੇ ਹਾਂ। ਤੇ ਦੂਸਰੀ ਜਿਹੜੀ ਗੱਲ ਆਪਾਂ ਨਜਾਇਜ਼ ਕਬਜ਼ਿਆਂ ਦੀ ਕਰ ਰਹੇ ਹਾਂ, ਉਹ ਤੇ ਸਾਡੀਆਂ ਮੀਟਿੰਗਾਂ ਹੋ ਰਹੀਆਂ ਨੇ ਜੀ। ਜਿਵੇਂ ਸਾਰੀ ਕਮੇਟੀ ਦਾ ਇੱਕ ਫੈਸਲਾ ਆਊਗਾ ਤੇ ਸਾਡੀ ਯੂ ਸਾਹਿਬ ਕੰਨੀ ਉਧਰੋਂ ਅਸੀਂ ਨਾ ਇੱਕ ਬਹੁਤ ਵਧੀਆ ਸੁਚੱਜੇ ਢੰਗ ਨਾਲ ਰੋਡ ਦੇ ਉੱਪਰ ਪੱਟੀ ਕਰਕੇ ਵੀ ਉਹਦੇ ਅੰਦਰ ਅੰਦਰ ਆਪਾਂ ਮੋਟਰਸਾਈਕਲ ਖੜਾ ਸਕਦੇ ਹਾਂ, ਉਹ ਤੋਂ ਬਿਨਾਂ ਜਿਹੜਾ ਕੋਈ ਵਿਚਾਲੇ ਸਾਧਨ ਨਹੀਂ ਰੋਕ ਸਕਦੇ। ਉਹਦੇ ਲਈ ਅਸੀਂ ਸਪੈਸ਼ਲ ਇੱਕ ਅਲੱਗ ਤੋਂ ਪਾਰਕਿੰਗ ਦਾ ਹੱਲ ਕਰਾਂਗੇ।
ਬਿਲਕੁਲ ਬਿਲਕੁਲ, ਜਿਵੇਂ ਤੁਸੀਂ ਦੇਖ ਰਹੇ ਹੋ ਕਿ ਇੱਥੇ ਅੱਜ ਪਹਿਲ ਕਦਮੀ ਹੋਈ ਆ। ਇੱਥੇ ਜਿਹੜੀਆਂ ਵੱਡੀਆਂ ਮਸ਼ੀਨਾਂ ਸੁਪਰ ਸੱਕਰ ਇੱਥੇ ਪਹੁੰਚੇ ਆ, ਉਹਦੇ ਨਾਲ ਕਿਤੇ ਨਾ ਕਿਤੇ ਵਾਰਡ ਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ ਇਸ ਸੀਵਰੇਜ ਦੇ ਜਿਹੜੀ ਬਲੌਕੇਜ ਆ ਉਹਦੇ ਤੋਂ ਨਿਜਾਤ ਮਿਲੂਗੀ। ਤੇ ਇਹਦੇ ਨਾਲ ਹੀ ਕਿਸੇ ਅਗਲੀ ਵੱਡੀ ਅਪਡੇਟ ਦੇ ਨਾਲ ਦੁਬਾਰਾ ਫਿਰ ਮਿਲਦੇ ਹਾਂ, ਜੁੜੇ ਰਹੋ ਸਾਡੇ ਨਾਲ। ਸਹਿਯੋਗੀ ਬਲਤੇਜ ਦੇ ਨਾਲ ਸੁਖਵਿੰਦਰ ਨਿੱਕੂ, NTV Punjabi, ਸਰਦੂਲਗੜ੍ਹ ਤੋਂ।